ਮੈਂ ਗੁਰਨਾਮ ਸਿੰਘ, ਸਰਪੰਚ ਪਿੰਡ ਆਲੀ ਨੰਗਲ ਤੋਂ। ਮੈਨੂੰ ਪਿੰਡ ਦੇ ਲੋਕਾਂ ਨੇ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਮੈਂ ਵਿਸ਼ਵਾਸ ਦਵਾਉਂਦਾ ਕਿ ਸਰਬਪੱਖੀ ਵਿਕਾਸ ਕਰਾਂਗਾ।
ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਪੈਂਡਿੰਗ ਕੰਮ ਰਹਿ ਚੁੱਕੇ ਸੀ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਵਾਏ ਜਾਣ?
ਸਰ, ਕੰਮ ਸਾਰੇ ਕੰਪਲੀਟ ਹੀ ਹੋਣ ਵਾਲੇ ਆ। ਪਿੰਡ ਦਾ ਕੰਮ ਕੋਈ ਵੀ ਨਹੀਂ ਹੋਇਆ ਅਜੇ। ਜੋ ਪਿੰਡ ਦਾ ਕੋਈ ਖੇਡ ਦਾ ਮੈਦਾਨ ਆ, ਗਰਾਊਂਡ ਆ, ਬੱਚਿਆਂ ਦਾ ਕੋਈ ਲਾਇਬ੍ਰੇਰੀ, ਡਿਸਪੈਂਸਰੀ, ਮਤਲਬ ਮਾੜੀ ਹਾਲਤ ਆ। ਜੇ ਇੱਕ ਸਕੂਲ ਸਾਡੇ ਉੱਥੇ ਆ ਮਤਲਬ ਡੰਗਰਾਂ ਦਾ ਹੋਸਪੀਟਲ, ਉੱਥੇ ਵੀ ਮਤਲਬ ਬਹੁਤ ਬੁਰਾ ਹਾਲ ਹੋਇਆ। ਉੱਥੇ ਵੀ ਸਾਨੂੰ ਵਾਰ ਵਾਰ ਮੈਡਮ ਕਹਿੰਦੇ ਸਾਨੂੰ ਫਰਸ਼ ਪਾ ਕੇ ਦਿਓ। ਸਾਨੂੰ ਪ੍ਰਸ਼ਾਸਨ ਕੰਮ ਕਰਨ ਦੇਣ ਨਹੀਂ ਡਿਆ। ਹਾਂਜੀ।
ਸੋ ਤੁਸੀਂ ਆਮ ਵੇਖਿਆ ਗਿਆ, ਜਦੋਂ ਬਾਹਰ ਦੇ ਪਿੰਡਾਂ ਵਿੱਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ।
ਹਾਂਜੀ,
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਬੱਚਿਆਂ ਵਾਸਤੇ ਖੇਡ ਦਾ ਮੈਦਾਨ ਹੁੰਦਾ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ।
ਹੂੰ ਹਾਂਜੀ ਹਾਂਜੀ, ਹਾਂਜੀ।
ਕੀ ਤੁਹਾਨੂੰ ਲੱਗਦਾ ਪਿੰਡ ਆਲੀ ਨੰਗਲ ਦੇ ਵਿੱਚ ਵੀ ਕੋਈ ਇੱਦਾਂ ਦੀ ਸੁਵਿਧਾ ਜਾਂ ਸੁੱਖ ਸਹੂਲਤ ਹੈਗੀ?
ਸਰ, ਕੋਈ ਪਿੰਡ 'ਚ ਇਹੋ ਜਿਹੀ ਸਹੂਲਤ ਨਹੀਂ ਹੈਗੀ, ਪਰ ਸਾਡਾ ਸੁਪਨਾ ਹੈਗਾ ਆ ਵੀ ਉਹੋ ਜਿਹਾ ਪਿੰਡ ਬਣੇ ਜਿੱਦਾਂ ਦੇ ਲੋਕਾਂ ਦੇ ਪਿੰਡ 'ਚ ਜਾ ਕੇ ਜਾਈਏ, ਕਬਰਸਤਾਨ ਬਹੁਤ ਵਧੀਆ। ਸਾਡੇ ਕਬਰਸਤਾਨ 'ਚ ਬਹੁਤ ਮਾੜਾ ਹਾਲ ਆ, ਸਕੂਲ ਦਾ ਬਹੁਤ ਮਾੜਾ ਹਾਲ ਆ। ਅਸੀਂ ਚਾਹੁੰਦੇ ਹਾਂ ਕਿ ਸਾਡਾ ਪ੍ਰਸ਼ਾਸਨ ਸਾਥ ਦੇਵੇ ਅਤੇ ਅਸੀਂ ਵੀ ਉਹ ਬਾਹਰਲੇ ਪਿੰਡਾਂ ਵਾਲਾ ਕੰਮ ਕਰਨ ਦੀ ਕੋਸ਼ਿਸ਼ ਕਰੀਏ।
ਕੀ ਕਾਰਨ ਕੀ ਆ ਪ੍ਰਸ਼ਾਸਨ ਕਿਉਂ ਨਹੀਂ ਸਾਥ ਦੇ?
ਸਰ, ਪ੍ਰਸ਼ਾਸਨ ਸਾਥ ਦੇ ਨਹੀਂ ਰਿਹਾ ਸਾਡਾ। ਕੁਝ ਅਧਿਕਾਰੀ ਆ, ਕੋਈ ਸਿਆਸੀ ਦਬਾਅ ਲਾ ਲਓ। ਪਤਾ ਮੈਂ ਸਰਪੰਚ ਚੁਣਿਆ ਗਿਆ, ਸਾਡੇ ਪਿੰਡ 'ਚ ਕੋਈ ਵੀ ਕੰਮ ਨਹੀਂ ਕੀਤਾ ਗਿਆ।
ਅਹ ਵੀਰ ਜੀ, ਅਹ ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ ਵਿੱਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਗਰੀਬ ਤੱਕ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸਮੱਸਿਆ ਹੈਗੀ ਹੈ?
ਬਿਲਕੁਲ ਸਮੱਸਿਆ ਹੈਗੀ ਜੀ। ਜਿਹੜੇ ਲੈਣ ਦੇ ਹੱਕਦਾਰ ਆ, ਉਹਨਾਂ ਨੂੰ ਮਿਲ ਨਹੀਂ ਰਿਹਾ, ਜਿਹੜੇ ਨਹੀਂ ਆ ਉਹਨਾਂ ਨੂੰ ਮਿਲ ਰਿਹਾ ਜੀ। ਹਾਂਜੀ ਹਾਂਜੀ, ਬਿਲਕੁਲ ਗਲਤ ਰਾਸ਼ਨ ਕਾਰਡ ਬਣੇ ਹੋਏ ਨੇ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਲੋੜਵੰਦ ਆ, ਉਹਨਾਂ ਦਾ ਜ਼ਰੂਰ ਰਾਸ਼ਨ ਕਾਰਡ ਬਣਾਇਆ ਜਾਏ।
ਸਰ, ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਮ ਪਾਏ ਜਾਂਦੇ ਆ। ਸੋ ਆਪ ਜੀ ਦੀ ਅਗਵਾਈ ਤੇ ਕਿਵੇਂ ਉਪਰਾਲਾ ਕੀਤਾ ਜਾਏ?
ਸਰ, ਆਪਾਂ ਨਜਾਇਜ਼ ਤਾਂ ਨਾਂ ਇੱਕ ਵੀ ਨਹੀਂ ਪਾਵਾਂਗੇ, ਪਰ ਸਾਨੂੰ ਨਰੇਗਾ ਦਾ ਕੰਮ ਸਟਾਰਟ ਹੀ ਨਹੀਂ ਕਰਨ ਦਿੱਤਾ ਜਾਣ ਡਿਆ। ਅਤੇ ਮਤਲਬ ਲੋਕ ਇੱਥੇ ਫੇਰੇ ਮਾਰਦੇ ਆ ਮੇਰੇ ਘਰ ਵੀ ਮਤਲਬ ਕਦੋਂ ਨਰੇਗਾ ਦਾ ਕੰਮ ਸਟਾਰਟ ਹੋਣਾ, ਕਦੋਂ ਸਰਪੰਚ ਸਾਹਿਬ ਕਰਨਾ। ਅਸੀਂ ਚਾਹੁੰਦੇ ਹਾਂ ਵੀ ਜੋ ਮਤਲਬ ਹੱਕਦਾਰ ਆ, ਉਹਨਾਂ ਦੀ ਜ਼ਰੂਰ ਉਹਨਾਂ ਨੂੰ ਮਿਲਣਾ ਚਾਹੀਦਾ ਉਹਨਾਂ ਦਾ ਹੱਕ। ਲੋਕਾਂ ਦਾ ਬਹੁਤ ਮਾੜਾ ਹਾਲ ਆ। ਨਰੇਗਾ ਵਾਲੀਆਂ ਜਨਾਨੀਆਂ ਵਿਚਾਰੀਆਂ ਪਹਿਲਾਂ ਕੰਮ ਕਰਦੀਆਂ। ਜੋ ਇਹ ਸਰਕਾਰ ਬਣੀ ਆ, ਉਦੋਂ ਦਾ ਹੀ ਨਰੇਗਾ ਦਾ ਕੰਮ ਇੱਕ ਵੀ ਦਿਹਾੜੀ ਨਹੀਂ ਲੱਗੀ ਸਾਡੇ ਪਿੰਡ।
ਤੁਹਾਡੇ ਪਿੰਡ ਦੇ ਵਿੱਚ?
ਹਾਂਜੀ ਹਾਂਜੀ ਹਾਂਜੀ।
ਸੋ ਉਹ ਵੀਰ ਜੀ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਏਗਾ?
ਹਾਂਜੀ ਹਾਂਜੀ, ਬਿਲਕੁਲ। ਅਸੀਂ ਤਾਂ ਸਰ, ਸਾਡਾ ਤਾਂ ਜਿਹੜਾ ਸੁਪਨਾ ਵੀ ਗਰਾਊਂਡ ਵੀ ਉਹਨਾਂ ਨੂੰ ਪਲੇਅ ਗਰਾਊਂਡ ਵੀ ਬਣਾ ਕੇ ਦੇਵਾਂਗੇ, ਫੁੱਟਬਾਲ ਦੀ, ਵਾਲੀਬਾਲ ਦੀ ਗਰਾਊਂਡ।
ਜ਼ਰੂਰ ਬਣਾਵਾਂਗੇ। ਸਾਨੂੰ ਪ੍ਰਸ਼ਾਸਨ ਮੌਕਾ ਦਿੰਦਾ ਵਾ ਕੰਮ ਕਰਨ ਦਾ, ਇਜਾਜ਼ਤ ਦਿੰਦਾ ਵੀ ਕੰਮ ਕਰੋ। ਅਸੀਂ ਪਹਿਲ ਦੇ ਆਧਾਰ 'ਤੇ ਸਕੂਲ ਦਾ ਅਤੇ ਨੌਜਵਾਨਾਂ ਦਾ ਕੰਮ ਕਰਾਂਗੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਰ, ਸਾਡਾ ਪਿੰਡ ਕੁਦਰਤੀ ਸਾਡੇ ਪਿੰਡ ਨਸ਼ੇ ਵਾਲਾ ਕੰਮ ਨਹੀਂ ਹੈਗਾ ਉਹਦਾ, ਪਹਿਲਾਂ ਨਹੀਂ ਹੈਗਾ। ਸਾਡੇ ਪਿੰਡ ਨਸ਼ਾ ਬਿਲਕੁਲ ਨਹੀਂ ਹੈਗਾ ਵੀ ਐਵੇਂ। ਹਾਂਜੀ ਹਾਂ, ਬਿਲਕੁਲ ਬਿਲਕੁਲ ਨਸ਼ੇ ਦੇ ਕੰਮ 'ਚ ਬਿਲਕੁਲ ਠੀਕ ਹੈ।
ਬਿਲਕੁਲ ਠੀਕ ਤੁਹਾਡਾ ਪਿੰਡ, ਮਤਲਬ ਕਿ ਇੱਦਾਂ ਦਾ।
ਹਾਂਜੀ ਹਾਂਜੀ।
ਸਰ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦਾ, ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਸਾਡੀ ਸਰ ਬੇਨਤੀ ਕਰਨਾ ਵੀ ਜੋ ਸਾਡੀ ਪੰਚਾਇਤ ਬਣੀ ਆ, ਸਾਡੇ ਪਿੰਡ ਇੱਕ ਵੀ ਪੁਲਿਸ ਕੇਸ ਨਹੀਂ ਹੋਇਆ ਉਦੋਂ ਦਾ। ਅਸੀਂ ਮਤਲਬ ਕਿ ਜੇ ਕੋਈ ਗੱਲਬਾਤ ਮਾੜੀ ਮੋਟੀ ਹੁੰਦੀ ਆ, ਇੱਥੇ ਪਿੰਡ 'ਚ ਹੀ ਨਿਬੇੜੀ ਦਾ। ਇੱਕ ਵੀ ਉਦੋਂ ਦਾ ਜਦੋਂ ਦੀ ਮੈਂ ਸਰਪੰਚ ਬਣਿਆ, ਇੱਕ ਵੀ ਪੁਲਿਸ ਕੇਸ ਸਾਡੇ ਪਿੰਡ ਨਹੀਂ ਆਈ, ਪੁਲਿਸ ਵੀ ਨਹੀਂ ਆਈ। ਹਾਂਜੀ।
ਸਰ, ਕੱਚੇ ਕੋਠਿਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ 'ਚ ਕਿੰਨੇ ਕੱਚੇ ਕੋਠਿਆਂ ਗ੍ਰਾਂਟਾਂ ਆਈ, ਕਿੰਨੇ ਨਵੇਂ ਫਾਰਮ ਭਰੇ ਗਏ
ਸਰ, ਸਰਕਾਰੀ ਅਧਿਕਾਰੀ ਤਾਂ ਸਾਡੇ ਪਿੰਡ ਨਹੀਂ ਆਇਆ, ਪ੍ਰਾਈਵੇਟ ਕੋ ਆਪਾਂ ਸਰਵੇ ਕਰਾ ਕੇ ਆਪਾਂ ਆਪਣੀ ਐਪ 'ਚੋਂ ਫਿਰ ਦਿੱਤੇ ਆ, ਭੇਜੇ ਉਹਨੂੰ। ਹਾਂਜੀ, ਸਰਕਾਰੀ ਅਧਿਕਾਰੀ ਨਹੀਂ ਸਾਡੇ ਪਿੰਡ ਆਇਆ ਕੋਈ ਵੀ।
ਤੇ ਕਿੰਨੇ ਕੁ ਮਤਲਬ ਜਿਹੜੇ ਭੇਜੇ ਗਏ?
ਸਰ, ਸੌ ਕੁ ਦੇ ਕਰੀਬ ਹੈਗਾ। ਹਾਂਜੀ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਲੱਗਦਾ ਸਕੂਲ ਦੇ ਸਟਾਫ ਦੀ ਕਮੀ ਲੱਗਦੀ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈ?
ਸਕੂਲ ਦਾ ਸਟਾਫ ਤਾਂ ਸਾਡੇ ਬਹੁਤ ਵਧੀਆ ਜੀ, ਉਹ ਤਾਂ ਮਤਲਬ ਬਹੁਤ ਜ਼ਿੰਮੇਵਾਰੀ ਸਮਝਦੇ ਆ। ਪਰ ਜੋ ਪਿਛਲੀਆਂ ਸਰਕਾਰਾਂ ਅਤੇ ਹੁਣ ਵਾਲੀ ਸਰਕਾਰਾਂ, ਸਕੂਲ ਵੱਲ ਧਿਆਨ ਹੀ ਨਹੀਂ ਦਿੱਤਾ ਜਾਣ ਡਿਆ। ਅਤੇ ਮੈਂ ਤਾਂ ਚਾਹੁੰਦਾ ਵੀ ਜੋ ਮਤਲਬ ਕਿ ਸਕੂਲ ਵਧੀਆ ਢੰਗ ਨਾਲ ਬਣਾਈਏ ਆਪਾਂ, ਜੋ ਸਾਡੀ ਜ਼ਿੰਮੇਵਾਰੀ ਬਣਦੀ ਹੈ। ਜੇ ਸਾਨੂੰ ਇੱਕ ਵਾਰੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਫੁੱਲ ਪਾਵਰ ਦਿੱਤੀ ਜਾਂਦੀ, ਸਕੂਲ ਦਾ ਆਪਾਂ ਪਹਿਲ ਦੇ ਆਧਾਰ 'ਤੇ ਸਕੂਲ ਵੇਖਣ ਵਾਲਾ ਬਣਾਵਾਂਗੇ। ਸਕੂਲ ਦਾ ਸਟਾਫ ਵੱਲੋਂ ਕੋਈ ਕਮੀ ਨਹੀਂ ਹੈਗੀ, ਬਹੁਤ ਵਧੀਆ ਸਟਾਫ ਹੈ ਜੀ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਪਿੰਡ ਦੇ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਗਰੀਬ ਟਿੱਕਾ ਕੋਈ ਨਹੀਂ ਹੁੰਦੀ, ਸੋ ਕਿਵੇਂ ਉਪਰਾਲਾ ਕੀਤਾ ਜਾਏ ਆਪ ਜੀ?
ਸਰ, ਜੋ ਤਾਂ ਆਪਾਂ ਸਰਪੰਚ ਚੁਣੇ ਗਏ ਹਾਂ, ਉਦੋਂ ਦਾ ਤਾਂ ਕਿਸੇ ਗਰੀਬ ਨਾਲ ਧੱਕਾ ਨਹੀਂ ਹੋਣ ਦਿੱਤਾ। ਪਹਿਲਾਂ ਜ਼ਰੂਰ ਹੋਏ ਨੇ, ਜੋ ਲੈਣ ਦੇ ਯੋਗ ਸੀ ਉਹਨਾਂ ਨੂੰ ਨਹੀਂ ਦਿੱਤਾ ਗਿਆ ਉਹਨਾਂ ਦਾ ਹੱਕ। ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਵੀ ਉਹਨਾਂ ਦੇ ਪੂਰੇ ਹੱਕ ਦਵਾਏ ਜਾਣ।
ਸਰ, ਆਮ ਹੀ ਪਿੰਡਾਂ 'ਚ ਦੇਖਿਆ ਕਿ ਸੀਵਰੇਜ ਦੀ ਸਮੱਸਿਆ ਤੇ ਸ਼ਮਸ਼ਾਨ ਘਾਟ ਦੀ ਜਿਹੜੀ ਆਪਣਾ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਕੀ ਆਪ ਜੀ ਦੇ ਪਿੰਡ ਸੀਵਰੇਜ ਬਿਲਕੁਲ ਠੀਕ ਆ ਤੇ ਜਾਂ ਕੋਈ ਸਮੱਸਿਆ ਹੈ?
ਨਹੀਂ ਨਹੀਂ, ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ ਆ। ਆਪਾਂ ਗ੍ਰਾਮ ਸਭਾ ਦੇ ਵਿੱਚ ਮਤੇ ਵੀ ਪਾ ਕੇ ਦਿੱਤੇ ਆ, ਪਰ ਤੁਹਾਨੂੰ ਦੱਸਿਆ ਵੀ ਸਾਡੀ ਸੁਣ ਨਹੀਂ ਡਿਆ ਪ੍ਰਸ਼ਾਸਨ, ਸਾਡੇ ਅਧਿਕਾਰੀ ਸੁਣ ਨਹੀਂ ਡੇ। ਅਸੀਂ ਤਾਂ ਗ੍ਰਾਮ ਸਭਾ 'ਚ ਸਾਡੇ ਪਿੰਡ ਪਲਾਟਾਂ ਦੀ ਬਹੁਤ ਤੰਗੀ ਹੈ ਜੀ, ਥਾਂ ਜਗ੍ਹਾ ਬਹੁਤ ਘੱਟ ਆ। ਵੋਟਾਂ ਲੈਣ ਆ ਜਾਂਦੇ ਆ ਸਾਡੇ ਪਿੰਡ ਲੀਡਰ। ਵੋਟਾਂ ਝਾੜੂ ਦੀ ਸਰਕਾਰ ਨੂੰ ਜੀ ਸਾਢੇ ਤਿੰਨ ਸੌ ਵੋਟ ਪਾਈ ਸੀ ਪਿੱਛੇ, ਜਿਹੜੀ ਐਰਕਾਂ ਐਮ ਪੀ ਦੇ ਵੋਟ 'ਚ ਦੋ ਸੌ ਵੀ ਨਹੀਂ ਰਹਿ ਗਈ। ਸਿਰਫ ਉਹ ਲੀਡਰਾਂ ਦੀ ਕਮੀ ਆ ਵੀ ਜਦੋਂ ਵੋਟਾਂ ਲੈਣ ਆਉਂਦੇ ਉਦੋਂ ਕੋਈ ਗੱਲਾਂ ਹੋਰ ਕਰਦੇ ਆ, ਹੁਣ ਗੱਲਾਂ ਹੋਰ ਕਰਦੇ ਆ।
ਅਹ ਵੀਰ ਜੀ, ਕਿਹੜਾ ਤੁਸੀਂ ਪਹਿਲ ਦੇ ਆਧਾਰ ਤੋਂ ਪਿੰਡ ਦੇ ਵਿੱਚ ਕੰਮ ਕਰਾਉਣ ਵਾਲੇ ਲੋੜੀਂਦਾ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਸਰ, ਪਹਿਲਾਂ ਤਾਂ ਰਸਤੇ ਬਣਾਵਾਂਗੇ ਜਿਹੜੇ ਆ, ਰਸਤਿਆਂ ਦਾ ਇੰਨਾ ਮਾੜਾ ਹਾਲ ਹੈ, ਤੁਹਾਨੂੰ ਦੱਸਿਆ ਵੀ ਬਹੁਤ ਟਾਈਮ ਹੋ ਗਿਆ ਸਾਡੇ ਪਿੰਡ ਕੰਮ ਹੋਏ ਨੂੰ। ਗਲੀਆਂ 'ਚ ਗੋਡੇ ਗੋਡੇ ਗਾਰ ਆ ਵੀ, ਮਤਲਬ ਬਹੁਤ ਬੁਰਾ ਹਾਲ ਆ। ਪਹਿਲ ਦੇ ਆਧਾਰ 'ਤੇ ਇਹ ਕਰਾਂਗੇ। ਬਾਕੀ ਸਕੂਲ ਦੇ ਆ, ਨੌਜਵਾਨਾਂ ਦਾ ਵਧੀਆ ਬਣਾਵਾਂਗੇ। ਪੈਸਾ ਸਾਡੇ ਪਿੰਡ ਬਹੁਤ ਆ ਜੀ, ਸਿਰਫ ਸਾਨੂੰ ਖਰਚੇ ਨਹੀਂ ਦਿੱਤਾ ਜਾਣ ਡਿਆ ਪ੍ਰਸ਼ਾਸਨ ਵੱਲੋਂ। ਪ੍ਰਸ਼ਾਸਨ ਦਾ ਧਿਆਨ ਆ ਜੀ, ਸੱਚੀ ਜਿਹੜੀ ਗੱਲ, ਪੈਸੇ ਵੱਲ, ਸਾਨੂੰ ਖਰਚੇ ਨਹੀਂ ਦਿੱਤਾ ਜਾਂਦਾ।
ਸੋ ਪਿੰਡ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਤਾਂ ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ।
ਹਾਂਜੀ।
ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਸਰ, ਜੇ ਮੈਨੂੰ ਮੈਂ ਤਾਂ ਉਹਨਾਂ ਦਾ ਜੀ ਮੇਰਾ ਆਪਣੇ ਖੂਨ ਦਾ ਕਤਰਾ ਕਤਰਾ ਉਹਨਾਂ ਦਾ ਕਰਜ਼ਾਈ ਹਾਂ ਜੀ। ਮੈਂ ਮੈਸੇਜ ਦੇਣਾ ਇਹ ਚਾਹੁੰਦਾ ਵੀ ਅੱਜ ਦੀ ਡੇਟ 'ਚ ਜੇ ਮੈਂ ਪਿੰਡ ਦੇ ਨਾਲ ਖਲੋਤਾ ਜੀ, ਅਫਸਰਾਂ ਦੇ ਥੱਲੇ ਨਹੀਂ ਲੱਗਾ, ਪਿੰਡ ਵੀ ਮੇਰੇ ਨਾਲ ਖਲੋਤਾ ਜੀ। ਜੇ ਇੱਕ ਆਵਾਜ਼ ਮੈਂ ਮਾਰਾਂ ਤਾਂ ਮੇਰੇ ਨਾਲ ਸਾਰਾ ਬੀ ਡੀ ਓ ਦਫ਼ਤਰ ਜਾਣ ਨੂੰ ਤਿਆਰ ਨੇ, ਜਾਵਾਂਗੇ ਵੀ ਜ਼ਰੂਰ ਜੀ। ਅਤੇ ਮੈਂ ਉਹਨਾਂ ਦਾ ਅੱਧੀ ਰਾਤ ਨੂੰ ਆਵਾਜ਼ ਮਾਰਦੇ ਮੈਂ ਉਹਨਾਂ ਦਾ ਹਾਜ਼ਰ ਹਾਂ ਜੀ। ਹਾਂਜੀ।